ਅਸੀਂ ਸਰਕਾਰ ਨਾਲ ਵਾਰਤਾ ਤੋਂ ਕਰਨ ਤੋਂ, ਟੇਬਲ ਟਾਕ ਕਰਨ ਤੋਂ ਕਦੇ ਨਹੀਂ ਭੱਜੇ। ਨੌਜਵਾਨਾਂ ਨੂੰ ਕਹਿਣਾ ਸਹਿਜਤਾ ਰੱਖਣੀ ਹੈ। ਮੰਨ ਲਓ ਅਸੀਂ ਹੁਣ ਇੱਥੋਂ ਚਲੇ ਜਾਂਦੇ ਜੀ ਭੰਨ ਕੇ, ਫਿਰ ਮੋਹਰੇ ਕੀ ਹੈ, ਕਿਹੜੀ ਪ੍ਰਾਪਤੀ ਕਰ ਲਈ? ਜਿੰਨਾ ਚਿਰ ਇੱਧਰੋਂ ਨੌਜਵਾਨ ਨਹੀਂ ਜਾਂਦੇ ਉਹ ਵੀ ਨਹੀਂ ਕਰਦੇ, ਪਰ ਜਦੋਂ ਨੌਜਵਾਨ ਸਾਡੇ ਜਿਹੜਾ ਉਹਦੇ ਬੈਰੀਕੇਡਾਂ ਦੇ ਲਾਗੇ ਜਾਂਦੇ ਆ ਫਿਰ।
ਤਾਂ shambhu border ਤੋਂ ਕੱਲੀ ਕੱਲੀ ਅਪਡੇਟ ਤੁਹਾਨੂੰ pro punjab tv ਦਿਖਾ ਰਿਹਾ। ਤੇ ਹੁਣ ਸਾਡੇ ਨਾਲ ਕਿਸਾਨ ਆਗੂ ਨੇ ਮਨਜੀਤ ਰਾਏ। ਅੱਜ ਗਿਆਰਾਂ ਵਜੇ ਦੀ ਕਾਲ ਸੀ, ਦਿੱਲੀ ਵੱਲ ਕੂਚ ਕਰਨਾ ਸੀ, ਪਰ ਐਨ ਮੌਕੇ ਤੇ ਜਿਹੜਾ ਇਹ ਕਹਿ ਦਿੱਤਾ ਗਿਆ ਕਿ ਕਿਸਾਨਾਂ ਨੇ ਜਿਹੜਾ ਮੀਟਿੰਗ ਰੱਖੀ ਹੈ ਤੇ ਮੀਟਿੰਗ ਹੋਣ ਵਾਲੀ ਹੈ ਕੇਂਦਰ ਸਰਕਾਰ ਦੇ ਨਾਲ। ਤਾਂ ਗੱਲਾਂ ਬਾਤਾਂ ਕਰਾਂਗੇ ਆਖਰਕਾਰ ਕੀ ਹੋਇਆ। ਮਨਜੀਤ ਰਾਏ ਜੀ, ਜਾਣਾ ਸੀ ਅੱਜ ਤੇ ਬਾਅਦ ਦੇ ਵਿੱਚ ਨਹੀਂ ਗਏ, ਕੀ ਮੰਨਦੇ ਹੋ?
ਦੇਖੋ, ਅਸੀਂ ਸਰਕਾਰ ਨਾਲ ਵਾਰਤਾ ਤੋਂ ਕਰਨ ਤੋਂ, ਟੇਬਲ ਟਾਕ ਕਰਨ ਤੋਂ ਕਦੇ ਨਹੀਂ ਭੱਜੇ। ਸਰਕਾਰ ਨੇ ਮੌਕੇ ਤੇ ਭੇਜੇ ਨੇ, ਜਿਹਦੇ ਵਿੱਚ ਪੰਜਾਬ ਦੇ ਸੀਨੀਅਰ ਅਧਿਕਾਰੀ ਆਏ ਨੇ। ਪਹਿਲਾਂ ਉਹਦਾ ਅਰਜਨ ਮੁੰਡਾ ਦਾ ਬਿਆਨ ਆਇਆ ਕੇਂਦਰੀ ਮੰਤਰੀ ਦਾ, ਫਿਰ ਉਹ ਤੋਂ ਬਾਅਦ ਪੰਜਾਬ ਦੇ ਜਿਹੜੇ ਅਧਿਕਾਰੀ ਸੀਨੀਅਰ ਉਹ ਆਏ ਵੀ ਤੁਹਾਡੀ ਮੀਟਿੰਗ ਅਸੀਂ ਦੁਬਾਰਾ ਅਰੇਂਜ ਕਰਾਉਣੀ ਚਾਹੁੰਦੇ ਹਾਂ। ਫਿਰ ਸਾਡੇ ਆਗੂਆਂ ਨੇ ਲਿਖ ਕੇ ਦਿੱਤਾ ਉਹਨਾਂ ਨੂੰ ਵੀ ਅਸੀਂ ਪਹਿਲਾਂ ਦੀ ਤਰ੍ਹਾਂ ਜਿਹੜੀ ਮੀਟਿੰਗਾਂ ਸਮਾਂ ਵੇਸਟ ਕਰਨ ਵਾਲੀ ਨਾ ਹੋਵੇ, ਇਹਨਾਂ ਇਹਨਾਂ ਸ਼ਰਤਾਂ ਤੇ ਅਸੀਂ ਮੀਟਿੰਗ ਕਰਨ ਨੂੰ ਤਿਆਰ ਹੋਵਾਂਗੇ। ਹੁਣ ਆਗੂ ਸਾਡੇ ਗਏ ਹੋਏ ਨੇ ਮੀਟਿੰਗ ਵਾਸਤੇ, ਗੱਲਬਾਤ ਚੱਲ ਰਹੀ ਆ ਵੀ ਸਰਕਾਰ ਉਹਨਾਂ ਸ਼ਰਤਾਂ ਤੇ ਤਿਆਰ ਹੁੰਦੀ ਹੈ ਫਿਰ ਮੀਟਿੰਗ ਹੋਏਗੀ। ਸੋ ਹਜੇ ਉਹ ਆਏ ਨਹੀਂ ਹੈਗੇ ਵਾਪਸ, ਜਦੋਂ ਆਉਣਗੇ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਪਤਾ ਲੱਗ ਜਾਏਗਾ।
ਲੋਕ ਕਹਿ ਰਹੇ ਨੇ ਕਿ ਬਾਰ-ਬਾਰ ਜਿਹੜਾ ਕਾਲ ਦਿੱਤੀ ਜਾਂਦੀ ਹੈ ਕਿ ਦਿੱਲੀ ਜਾਣਾ, ਦਿੱਲੀ ਵੱਲ ਕੂਚ ਕਰਨਾ। ਸਵੇਰੇ ਵੀ ਜਿਸ ਹਿਸਾਬ ਨਾਲ ਪ੍ਰੈਸ ਕਾਨਫਰੰਸ ਕੀਤੀ ਉਸ ਦੇ ਵਿੱਚ ਪੂਰਾ ਅਗਰੈਸਿਵਲੀ ਇਹ ਕਿਹਾ ਗਿਆ ਸੀ ਕਿ ਜ਼ਰੂਰ ਜਾਵਾਂਗੇ ਅੱਜ ਹਰ ਹਾਲਤ ਦੇ ਵਿੱਚ। ਪਰ ਜੇ ਗੱਲ ਕਰੀਏ ਕਿ ਸਰਕਾਰ ਦੀ, ਤਾਂ ਸਰਕਾਰ ਤਾਂ ਬਹੁਤ ਦਿਨਾਂ ਤੋਂ ਕੱਲ੍ਹ ਪਰਸੋਂ ਤੱਕ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੋਊਗੀ। ਕੱਲ੍ਹ ਪਰਸੋਂ ਨਹੀਂ ਕੋਈ ਮਤਲਬ ਬਿਆਨ ਆਇਆ ਸਰਕਾਰ ਦਾ?
ਨਹੀਂ, ਇੱਕ ਵਾਰ ਗੱਲ ਜਿਹੜੀ ਆ ਉਸ ਆਖਰੀ ਚੌਥੇ ਦੌਰ ਦੀ ਮੀਟਿੰਗ ਤੋਂ ਬਾਅਦ ਗੱਲ ਟੁੱਟ ਗਈ ਸੀ। ਸਰਕਾਰ ਨੇ ਹੁਣ ਦੁਬਾਰਾ ਸ਼ੁਰੂ ਕੀਤੀ ਹੈ ਤੇ ਸਰਕਾਰ ਨੇ ਕਿਹਾ ਵੀ ਅਸੀਂ ਪਹਿਲਾਂ ਨਾਲੋਂ ਪੋਜ਼ਿਟਿਵਲੀ ਆਵਾਂਗੇ। ਸੋ ਹੁਣ ਦੇਖਦੇ ਨੇ, ਪਹਿਲਾਂ ਆਗੂ ਸਾਹਿਬਾਨਾਂ ਦੀ ਕੋਈ ਗੱਲ ਮੰਨੀ ਹੋਣੀ ਨਹੀਂ, ਉਹ ਆ ਕੇ ਦੱਸਣ।
ਮੀਟਿੰਗ ਅੱਜ ਹੋਣੀ ਹੈ ਜਾਂ ਮੀਟਿੰਗ ਕੱਲ੍ਹ ਹੋਣੀ ਹੈ?
ਇਹਦਾ ਕੋਈ ਪਤਾ ਨਹੀਂ, ਕਿਉਂਕਿ ਆਗੂ ਸਾਹਿਬਾਨ ਆਉਣਗੇ ਤਾਂ ਪਤਾ ਲੱਗੇਗਾ।
ਆਗੂਆਂ ਨੂੰ ਕਿਹਦਾ ਫੋਨ ਆਇਆ ਜਾਂ ਕਿਹਦੇ ਨਾਲ ਗੱਲਬਾਤ ਹੋਈ ਕਿ ਕੇਂਦਰ ਮੀਟਿੰਗ ਕਰਨਾ ਚਾਹੁੰਦੀ ਹੈ?
ਇੱਥੇ ਜਿਹੜੇ ਪੰਜਾਬ ਸਰਕਾਰ ਵੱਲੋਂ ਏਆਈਜੀ ਸਾਹਿਬ ਔਰ ਮੌਕੇ ਦੇ ਐਸਐਸਪੀ ਸਾਹਿਬ, ਆਈਜੀ ਸਾਹਿਬ, ਉਹ ਸਾਰੇ ਆਏ ਸਨ। ਉਹਨਾਂ ਨੇ ਆ ਕੇ ਇਹ ਗੱਲ ਆਖੀ ਆ ਕਿ ਪੰਜਾਬ ਸਰਕਾਰ ਦੀ ਆਲਰੇਡੀ ਜਿਹੜੀ ਗੱਲ ਆ ਉਹ ਚੱਲ ਰਹੀ ਹੈ।
ਤਾਂ ਦੂਜੇ ਪਾਸੇ ਹੁਣ ਤੁਹਾਨੂੰ ਲੱਗਦਾ ਕਿ ਜਿਹੜੀ ਅਗਲੀ ਮੀਟਿੰਗ ਹੋਊਗੀ ਹੋਣ ਵਾਲੀ, ਉਹਦੇ ਵਿੱਚ ਕੋਈ ਹੱਲ ਪੱਕਾ ਨਿਕਲਿਆ ਹੋਊਗਾ?
ਦੇਖੋ, ਹਮੇਸ਼ਾ
ਜਾਂ ਫੇਰ ਉਹ ਗੱਲ ਨਹੀਂ, ਫਿਰ ਜਾਂ ਉਹ ਫੇਰ ਗੱਲ ਰਹੂਗੀ ਕਿ ਅਗਲੀ ਮੀਟਿੰਗ ਜੇ ਨਹੀਂ ਸਕਸੈਸਫੁਲ ਰਹਿੰਦੀ ਫੇਰ ਦਿੱਲੀ ਜਾਓਗੇ, ਤੇ ਜੇ ਉਸ ਦਿਨ ਫੇਰ ਕਾਲ ਆ ਜਾਂਦੀ ਆਗੂਆਂ ਦੀ?
ਦੇਖੋ, ਤੇਰਾਂ ਮੀਟਿੰਗਾਂ ਹੋਈਆਂ ਸੀ ਸਾਡੀਆਂ ਇੱਕ ਸਾਲ, ਤੇਰਾਂ ਦਿਨ ਉੱਥੇ ਰਹੇ, ਤੇ ਕਿੱਡੀ ਕੁ ਵੱਡੀ ਗੱਲ ਹੈ ਜੇ ਮੀਟਿੰਗ ਦੁਬਾਰਾ ਆ ਗਈ ਤਾਂ ਆਪਾਂ ਮੀਟਿੰਗ ਨਹੀਂ ਕਰ ਸਕਦੇ। ਬਿਲਕੁਲ ਆਪਾਂ ਪ੍ਰਾਪਤੀ ਕਰਕੇ ਜਾਣਾ, ਨੌਜਵਾਨਾਂ ਨੂੰ ਕਹਿਣਾ ਸਹਿਜਤਾ ਰੱਖਣੀ ਹੈ। ਮੰਨ ਲਓ ਅਸੀਂ ਹੁਣ ਇੱਥੋਂ ਚਲੇ ਜਾਂਦੇ ਜੀ ਭੰਨ ਕੇ, ਫਿਰ ਮੋਹਰੇ ਕੀ ਹੈ, ਕਿਹੜੀ ਪ੍ਰਾਪਤੀ ਕਰ ਲਈ?
ਆਪਾਂ ਨੇ ਪ੍ਰਾਪਤੀ ਕਰਨੀ ਹੈ, ਸਰਕਾਰ ਤੇ ਇੱਕ ਪ੍ਰੈਸ਼ਰ ਬਣਾਉਣਾ ਹੁੰਦਾ। ਅੱਜ ਦੀ ਜਿਹੜੀ ਇਕੱਠ ਸੀ ਵੱਡਾ, ਸਰਕਾਰ ਤੇ ਵੱਡਾ ਪ੍ਰੈਸ਼ਰ ਕ੍ਰੀਏਟ ਹੋਇਆ, ਸਰਕਾਰ ਦੀਆਂ ਚੀਕਾਂ ਨਿਕਲੀਆਂ। ਜੇ ਸਰਕਾਰ ਦੀਆਂ ਚੀਕਾਂ ਨਿਕਲੀਆਂ ਤਾਂ ਸਰਕਾਰ ਆਈ ਹੈ ਦੁਬਾਰਾ ਫਿਰ।
ਪਰ ਪਿੱਛੇ ਹੁਣ ਜਿਸ ਹਿਸਾਬ ਨਾਲ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਿਹਾ, ਤੁਸੀਂ ਦੇਖ ਸਕਦੇ ਹੋ, ਇਹਦੇ ਬਾਰੇ ਵੀ haryana ਪ੍ਰਸ਼ਾਸਨ ਨੂੰ ਜਾਂ ਫਿਰ ਇੱਥੇ ਜਿਹੜੇ ਅਧਿਕਾਰੀ ਪਹੁੰਚੇ ਉਹਨਾਂ ਨੂੰ ਕਹੋ ਕਿ ਮਤਲਬ ਜਦੋਂ ਅਸੀਂ ਨਹੀਂ ਜਾ ਰਹੇ ਤਾਂ ਫਿਰ ਗੋਲੇ ਕਿਉਂ ਦਾਗ ਰਹੇ ਨੇ?
ਦੇਖੋ, ਕੁਝ ਸਾਡੇ ਨੌਜਵਾਨ ਵੀ ਨਹੀਂ ਕਈ ਵਾਰੀ ਆਖਾ ਮੰਨਦੇ, ਚਲੇ ਜਾਂਦੇ ਨੇ। ਸੀਜ਼ ਫਾਇਰ ਦੋਨਾਂ ਸੱਤ ਤਰਫਾਂ ਤੋਂ ਹੁੰਦਾ, ਸੋ ਇਸ ਕਰਕੇ ਜਿੰਨਾ ਚਿਰ ਇਧਰੋਂ ਨੌਜਵਾਨ ਨਹੀਂ ਜਾਂਦੇ ਉਹ ਵੀ ਨਹੀਂ ਕਰਦੇ, ਪਰ ਜਦੋਂ ਨੌਜਵਾਨ ਸਾਡੇ ਜਿਹੜਾ ਉਹਦੇ ਬੈਰੀਕੇਡਾਂ ਦੇ ਲਾਗੇ ਜਾਂਦੇ ਉਹ ਫਿਰ।
ਰਾਏ ਸਾਹਿਬ, ਲੋਕ ਸੁਣਨਾ ਚਾਹੁੰਦੇ ਆ ਕਿ ਮੀਟਿੰਗ ਅੱਜ ਹੋਏਗੀ ਜਾਂ ਕਦੋਂ ਹੋਏਗੀ, ਕੁਝ ਪਤਾ ਹੈ?
ਹਜੇ ਨਹੀਂ ਕੁਝ ਵੀ ਕਲੀਅਰ, ਹਜੇ ਥੋੜੀ ਦੇਰ ਤੱਕ ਕਲੀਅਰ ਹੋਏਗਾ।
ਕੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਹੋਏਗੀ, ਆਉਣਗੇ ਇੱਥੇ?
ਇਹ ਹੁਣ ਦੇਖਦੇ ਆ ਨਾ, ਮੈਂ ਤੁਹਾਨੂੰ ਦੱਸਿਆ ਥੋੜੀ ਦੇਰ ਤੱਕ ਪਤਾ ਚੱਲ।
ਆਖਰੀ ਸਵਾਲ ਹੈ ਕਿ ਤੁਸੀਂ ਕੋਸ਼ਿਸ਼ ਕਰੋਗੇ ਕਿ ਇਹੀ ਮੀਟਿੰਗ ਦੇ ਵਿੱਚ ਹੱਲ ਨਿਕਲ ਜਾਏ ਜਾਂ ਫਿਰ ਇਸ ਤੋਂ ਬਾਅਦ ਕੋਈ ਮੀਟਿੰਗ ਇਸ ਤੋਂ ਬਾਅਦ ਨਾ ਹੋਵੇ?
ਨਹੀਂ, ਅਸੀਂ ਤਾਂ ਕਹਿੰਦੇ ਮੀਟਿੰਗ ਤੋਂ ਬਿਨਾਂ ਹੀ ਹੱਲ ਨਿਕਲ ਜਾਏ। ਸਰਕਾਰ ਮੀਟਿੰਗ ਤੋਂ ਬਿਨਾਂ ਹੀ ਆਖ ਦੇਵੇ ਵੀ ਅਸੀਂ ਤੁਹਾਡੀ ਗੱਲ ਮੰਨ ਲਈ, ਇਹ ਤਾਂ ਸਰਕਾਰ ਤੇ ਡਿਪੈਂਡ ਹੈ।
ਹੂੰ ਜੀ, ਤਾਂ ਮਨਜੀਤ ਰਾਏ ਕਿਸਾਨ ਆਗੂ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਮੀਟਿੰਗ ਕਰਕੇ ਹੱਲ ਨਿਕਲ ਸਕੇਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਜਦੋਂ ਦਿੱਲੀ ਜਾਣਾ ਸੀ ਤਾਂ ਉਸ ਤੋਂ ਐਨ ਪਹਿਲਾਂ ਜਿਹੜਾ punjab police ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਕਿ ਕੇਂਦਰ ਮੀਟਿੰਗ ਕਰਨੀ ਚਾਹੁੰਦਾ ਹੈ। ਕੈਮਰਾ ਪਰਸਨ ਵਿਕਰਮ ਦੇ ਨਾਲ Mandeep Jot, pro Punjab T V, Shambhu border.